ਅ, ਪੰਨੂ ਸਾਹਿਬ, ਦੇਖੋ ਹੁਣ ਤੁਸੀਂ ਕਿ ਇ- ਇਹੀ ਅ, ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ ਹੈ। ਆਪਾਂ ਅਕਸਰ ਗੱਲ ਕਰਦੇ ਹੁੰਦੇ ਆ, ਅਸੀਂ ਉਹਨਾਂ ਦੇ ਪਿੰਡ ਦੇ ਵਿੱਚ ਹਾਂ ਬਿਲਕੁਲ ਜੀ, ਅ, ਕਿ ਬਾਕੀ ਥਾਵਾਂ ਦੇ ਉੱਤੇ ਜਦੋਂ ਅਸੀਂ ਦੇਖਦੇ ਹਾਂ, ਅ, ਲੋਕ ਕਹਿੰਦੇ ਆ ਜੀ ਅਸੀਂ ਬੋਲਣਾ ਨਹੀਂ ਚਾਹੁੰਦੇ, ਅ, ਡਰ ਲੱਗਦਾ ਹੈ, ਪਰ ਇਸ ਇਲਾਕੇ ਦੇ ਵਿੱਚ ਉਹਨਾਂ ਦੇ ਘਰਾਂ ਦੇ ਆਂਢ ਗੁਆਂਢ ਦੇ ਵਿੱਚ ਕਿੰਨੇ ਝੰਡੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਲੱਗੇ ਹੋਏ ਆ।
ਉਹਨਾਂ ਦਾ ਪਿੰਡ ਹੈ।
ਮੇਰੇ ਬਾਪੂ ਨੂੰ ਜੀ ਮੰਨ ਲਾ ਜੀ ਤੀਹ ਪੈਂਤੀ ਸਾਲ ਹੋ ਗਏ ਜਦੋਂ ਪਾਰਟੀ ਬਣੀ ਆ, ਅਸੀਂ ਪੱਕੇ ਤੌਰ ਤੇ ਬਾਦਲ ਸਾਹਿਬ ਨਾਲ ਸੀਗੇ ਜੀ। ਤੇ ਸਾਡੇ ਪਾ ਅੱਜ ਤੱਕ ਕੋਈ ਵੀ ਮੰਨ ਲਾ ਘਰ ਤੁਸੀਂ ਦੇਖੋ, ਸਾਡੇ ਛੱਤਾਂ ਚੋਂਦੀਆਂ ਜੀ ਜਾ ਕੇ ਘਰਾਂ ਦੇ, ਸਾਡੇ ਕਿਸੇ ਦੇ ਘਰੇ ਜਾ ਕੇ ਦੇਖੋ ਜੀ, ਆਹ ਦੇਖੋ ਛੱਤਾਂ ਚੋਂਦੀਆਂ ਮੇਰੇ। ਅਸੀਂ ਬਹੁਤ ਮਜਬੂਰੀ ਚ ਆ ਕੇ ਇਹ ਕੰਮ ਕਰਿਆ ਜੀ। ਅਸੀਂ ਅਸੀਂ ਸਾਡਾ ਜੀ ਨਹੀਂ ਕਰਦਾ ਸੀ ਵੀ ਅਸੀਂ ਬਾਦਲ ਸਾਹਿਬ ਨੂੰ ਅਸੀਂ ਪਿੰਡ ਤੋਂ ਛੱਡ ਗਏ, ਪਰ ਅਸੀਂ ਮਜਬੂਰ ਹੋ ਗਏ। ਪੜ੍ਹੇ ਲਿਖੇ ਸਾਡੇ ਅਸੀਂ ਵਿਹੜੇ ਦੇ ਵਿੱਚ ਕੋਈ ਜਾ ਕੇ ਘਰੇ ਦੇਖ ਲਓ, ਸਾਡੇ ਵਿਹੜੇ ਦਾ ਢਾਈ ਤਿੰਨ ਸੌ ਘਰ ਆ, ਠੀਕ ਹੈ ਜੀ। ਤੇ ਕੋਈ ਵੀ ਬੰਦਾ ਇੱਥੇ ਪੜ੍ਹੇ ਲਿਖੇ ਆ ਜੀ, ਕੋਈ ਨਹੀਂ ਮੰਨ ਲਾ ਸਾਡੇ ਲੱਗਿਆ। ਮੰਨ ਲਾ ਅਸੀਂ ਅਸੀਂ ਚਾਹੁੰਦੇ ਸਾਨੂੰ ਰੁਜ਼ਗਾਰ ਮਿਲੇ। ਹਾਂਜੀ, ਬਹੁਤ ਪਿੰਡ ਦੇ ਮੰਨ ਲਾ ਹੋਰ ਕੰਮ ਹੁਣ ਜੇ ਕਰੇ ਤਾਂ, ਪਰ ਇੱਧਰ ਕਿਸੇ ਦੇ ਮੰਨ ਲਾ ਕੰਮ ਨਹੀਂ ਕਰੇ, ਪੜ੍ਹੇ ਲਿਖੇ ਫਿਰਦੇ ਆ ਜੀ ਅਸੀਂ। ਮੈਂ ਇੱਕ ਲੱਖ ਰੁਪਏ ਦਾ ਕਰਜ਼ਾਊ ਜੀ ਮੈਂ। ਹਾਂਜੀ, ਮੈਂ ਸਾਰਾ ਪੜ੍ਹਿਆ ਜੀ ਮੈਂ, ਹਜੇ ਮੇਰਾ ਵਿਆਹ ਸ਼ਾਦੀ ਹੋਇਆ ਹੈਗਾ।
ਕਾਹਦੇ-
ਕਿਸ ਚੀਜ਼ ਦਾ ਕਰਜ਼ਾ ਲਿਆ ਹੋਇਆ?
ਹਾਂਜੀ।
ਕਿਸ ਚੀਜ਼ ਦਾ ਕਰਜ਼ਾ ਲਿਆ ਬੇਟਾ?
ਮੈਂ ਮੈਂ ਕਰਜ਼ਾ ਵਾਲੇ ਭੇਡਾਂ ਬੱਕਰੀਆਂ ਦੇ ਲਿਆ ਸੀਗਾ ਜੀ।
ਭੇਡਾਂ ਬੱਕਰੀਆਂ?
ਹਾਂਜੀ ਹਾਂਜੀ, ਰੁਜ਼ਗਾਰ ਚਲਾਉਣ ਵਾਸਤੇ।
ਅੱਛਾ, ਉਹਦੀਆਂ ਕਿਸ਼ਤਾਂ ਠੀਕ ਤੁਰ ਰਹੀਆਂ?
ਨ- ਨਹੀਂ ਜੀ, ਨਹੀਂ ਭਰ ਰਹੀ। ਮੈਂ ਕਿਹਾ ਗੱਪ ਨਹੀਂ ਮਾਰਦਾ ਜੀ ਮੈਂ।
ਕਿਉਂ?
ਮੈਂ ਟੁੱਟਵੇਂ ਮਾਰ ਰਿਹਾ। ਮੈਂ ਮੇਰੇ ਬਹੁਤ ਬਿਮਾ- ਬਿਮਾਰ ਹੋ ਗਿਆ ਸੀ। ਸਾਡਾ ਬੱਚਾ ਛੋਟਾ ਜਿਹਾ, ਤੁਹਾਨੂੰ ਦਿਖਾਉਣਾ ਜੀ, ਆ ਵੇਖੋ, ਆ ਰਿਹਾ ਜੀ ਬੱਚਾ, ਇਹਦੇ ਚਿੱਟਾ ਮੋਤੀ ਹੈ ਜੀ ਸਾਡੇ ਬੱਚੇ ਦੇ, ਇਸ ਬੱਚੇ ਦੇ ਜੀ, ਇਸ ਬੱਚੇ ਦੇ। ਤੁਹਾਨੂੰ ਰਿਪੋਰਟਾਂ ਦੋਨਾਂ ਅੱਖਾਂ ਬੰਨ੍ਹੀਆਂ ਜੀ, ਜੈਪੁਰ ਲੈ ਕੇ ਗਏ ਅਸੀਂ ਆਪ ਜੀ। ਪਤਾ ਨਹੀਂ ਕਿੰਨਾ ਕੁ ਖਰਚਾ ਹੋਊਗਾ ਜੀ। ਹੈ ਮਜਬੂਰੀਆਂ ਦੇ ਮਾਰੇ ਪਏ ਆ ਜੀ ਅਸੀਂ। ਅਸੀਂ ਬਾਰਾਂ ਬਾਰਾਂ ਪੜ੍ਹ ਕੇ ਦਿਹਾੜੀ ਤੇ ਕਰਦੇ, ਮੈਨੂੰ ਅੱਠ ਨੌਂ ਸਾਲ ਹੋ ਗਏ ਜੀ। ਮੈਂ ਮਨਪ੍ਰੀਤ ਨਾਲ ਛੇ ਸੱਤ ਸਾਲ ਰਿਹਾ, ਮੈਂ ਘਰੇ ਉਹਦੇ ਮਨਪ੍ਰੀਤ ਨੂੰ ਰੋਟੀ ਪਾਣੀ ਖਵਾਉਂਦਾ ਰਿਹਾ। ਮੈਂ ਉਦੋਂ ਵੀ ਮੈਨੂੰ ਸੱਦਿਆ, ਮੈਂ ਰੁਜ਼ਗਾਰ ਦੇਵਾਂਗੇ ਤੁਹਾਨੂੰ, ਬਸ ਉਹਨੇ ਲਾਰਾ ਲਾ ਕੇ ਜੀ ਸਾਨੂੰ। ਤੇ ਉਦੋਂ ਵੀ ਅੱਜ ਤੱਕ ਮੇਰਾ ਤੀਹ ਪੈਂਤੀ ਸਾਲ ਮੇਰਾ ਹੁਣ ਬਾਪੂ ਇਹਨਾਂ ਨਾਲ ਦੋ ਦੋ ਤਿੰਨ ਤਿੰਨ ਮਹੀਨੇ ਅਸੀਂ ਮੰਨ ਲਾ ਵਰਕਿੰਗ ਕਰਦੇ ਰਹੇ ਨੇ ਪਾਰਟੀ ਖਾਤਰ ਜੀ, ਪਰ ਸਾਡੀ ਕੋਈ ਗੱਲ ਨਹੀਂ ਸੁਣੀ ਗਈ ਜੀ। ਵੀ ਸਾਨੂੰ ਅਸੀਂ ਗਰੀਬ ਆ- ਬੰਦੇ ਆ, ਵੀ ਸਾਨੂੰ ਕੋਈ ਵੀ ਕਦੇ ਵੀ ਸਾਨੂੰ ਮੰਨ ਲਾ ਉੱਨੀ ਇੱਕੀ ਨਾ ਹੋਵੇ ਕਿ- ਕਿਸੇ ਪਾਰਟੀ ਵੱਲੋਂ ਜੀ। ਵੀ ਅਸੀਂ ਸਾਡਾ ਹੱਕ ਆ ਵੀ ਜਦੋਂ ਸਾਡਾ ਤੀਹ ਪੈਂਤੀ ਸਾਲ ਹੋ ਗਏ ਸਾਨੂੰ ਇਹਨਾਂ ਨਾਰ ਵਾਲਿਆਂ ਨੂੰ, ਸਾਡਾ ਉਦੋਂ ਨਹੀਂ ਕੁਛ ਇਹਨਾਂ ਨੇ ਸਵਾਰਿਆ, ਤੇ ਸਾਡਾ ਇਹ ਹੱਕ ਆ ਵੋਟ ਪਾਉਣ ਦਾ ਅਧਿਕਾਰ ਸਾਨੂੰ। ਇਸੇ ਕਰਕੇ ਅਸੀਂ ਮੰਨ ਲਾ ਆਮ ਪਾਰਟੀ ਦੇ ਵਿੱਚ ਸਾਨੂੰ ਚੰਗਾ ਲੱਗਿਆ ਵੀ ਇਹੀ ਸ਼ਾਇਦ ਵੀ ਜਿਹੜੀ ਸਾਡੀ ਪਾਰਟੀ ਆ ਵੀ ਇਹੀ ਪੰਜਾਬ ਨੂੰ ਉੱਤੇ ਲਿਆ ਸਕਦੀ ਹੈ ਜੀ।
ਜੇ ਕਿਉਂਕਿ ਹੁਣ ਵੋਟਾਂ ਦੇ ਦੌਰਾਨ ਬਹੁਤ ਕੁਝ ਮਿਲ ਜਾਂਦਾ, ਜੇ ਕੱਲ ਨੂੰ ਆ ਕੇ ਉਹ ਤੁਹਾਡੀ ਛੱਤ ਚੇਂਜ ਕਰਵਾ ਦਿੰਦੇ ਆ, ਕਹਿ ਦਿੰਦੇ ਆ ਕਿ ਅਸੀਂ ਬਦਲਾਤਾ ਸਾਰਾ ਕੁਝ।
ਮੈਨੂੰ ਕਰੋੜਾਂ ਰੁਪਈਆ ਵੀ ਦੇਣ, ਮੈਂ ਤਾਂ ਵੀ ਨਹੀਂ ਬਦਲ ਸਕਦਾ ਜੀ।
ਅਸੀਂ ਬਦਲਦੇ ਜੀ।
ਸਾਡੇ ਪੰਜਾਬੀਆਂ ਦੀ ਜ਼ਮੀਰ ਹੁੰਦੀ ਹੈ ਇੱਕ ਗਰੀਬ ਬੰਦੇ ਦੀ।
ਇੱਕ ਇਹਨਾਂ ਬੱਚਿਆਂ ਵਾਸਤੇ
ਇੱਕ ਗੱਲ ਜ਼ਰੂਰ ਹੈ ਜੀ ਕਿ ਅ, ਜ਼ਮੀਰ ਹੈ ਗਰੀਬਾਂ ਦੇ ਕੋਲ ਹੀ ਰਹਿ ਗਈ ਹੈ।
ਹਾਂ, ਇਹਦੇ 'ਚ ਕੋਈ ਅ, ਸ਼ੱਕ ਨਹੀਂ ਜੀ, ਜਿੰਨਾ ਇਹ ਜੁਰਤ ਦੇ ਨਾਲ ਇਹ ਗੱਲ ਜਿੰਨੀ ਕਹਿ ਰਿਹਾ।
ਰਾਤ ਦੇ ਮੇਰੇ ਕੋਲ ਮੈਂਬਰ ਸਰਪੰਚ ਵੀ ਹੈ, ਸਾਨੂੰ ਕਹਿੰਦੇ ਰਾਤੋਂ ਰਾਤ ਤੁਹਾਨੂੰ ਅਸੀਂ ਨੌਕਰੀ ਵੀ ਲਵਾ ਦਾਂਗੇ, ਸਭ ਕੁਝ ਕਰ ਦਾਂਗੇ, ਪਰ ਤੁਸੀਂ ਨਾ ਬਦਲੋ। ਅਸੀਂ ਆਖਿਆ ਵੀ ਜਦੋਂ ਸਾ- ਸਾਡਾ ਚਾਲੀ ਸਾਲ ਇਕੱਲੇ ਮੈਨੂੰ ਲਵਾ ਦੋਗੇ, ਚੱਲ ਮੈਂ ਲੱਗ ਜੂਆਂ, ਮੈਂ ਰੁਜ਼ਗਾਰ ਲੈ ਲੂੰਗਾ, ਪਰ ਮੇਰੇ ਵਿਹੜੇ ਦੇ ਬੰਦੇ ਪਤਾ ਨਹੀਂ ਕਿੰਨੇ ਕਾ, ਚਾਰ ਪੰਜ ਸੌ ਘਰ ਹੈਗਾ ਜੀ। ਹਾਂਜੀ, ਚਾਰ ਪੰਜ ਸੌ ਬੰਦਾ ਹੈਗਾ ਮੇਰੇ ਵਿਹੜੇ ਦਾ ਵੀ ਜਿਹੜਾ ਐ ਬਿਨਾਂ ਦਿਹਾੜੀਆਂ। ਅਸੀਂ ਅਸੀਂ ਕਈ ਬੰਦੇ ਇਹੋ ਜਿਹੇ ਆ ਵੀ ਇਹ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਮੁਲਾਜ਼ਮ ਆ ਜੀ, ਪਰ ਅਸੀਂ ਚੱਕ ਕੇ ਟਿਫਨ ਉਸੇ ਅਸੀਂ ਸਕੂਲ 'ਚ ਅਸੀਂ ਪੜ੍ਹੇ ਆ ਤੇ ਉਸੇ ਸਕੂਲ 'ਚ ਉਹ ਪੜ੍ਹੇ ਗਏ ਆ। ਅਸੀਂ ਤੇ ਚੱਕ ਕੇ ਟਿਫਨ ਦਿਹਾੜੀਆਂ ਤੇ ਜਾਂਦੇ ਆ ਤੇ ਉਹ ਗੱਡੀਆਂ ਤੇ ਚੜ੍ਹਦੇ ਆ ਜੀ।
ਕਾਰਨ ਕੀ ਰਿਹਾ? ਕਿਉਂ ਨਹੀਂ, ਕਿਉਂ ਇਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਮਿਲੀਆਂ ਇਹਨਾਂ ਬੱਚਿਆਂ ਨੂੰ? ਕਿ ਤੁਸੀਂ ਕੀ ਕਾਰਨ, ਤੁਸੀਂ ਤਾਂ ਸਾਰੀ ਉਮਰ ਕੱਢਤੀ, ਕਿਉਂ ਨਹੀਂ ਮਿਲੀਆਂ?
ਮਿਲੀਆਂ। ਅਸੀਂ ਜੀ ਜਿਹੜੇ ਜੱਦੀ ਪਿੰਡ ਦੇ ਆ, ਜੱਦੀ ਪਿੰਡ ਦੇ, ਸਾਨੂੰ ਕੋਈ ਇਹਨਾਂ ਨੇ ਕੰਮ ਨਹੀਂ ਦਿੱਤਾ ਤੇ ਜਿਹੜੇ ਬਾਹਰ ਦੇ ਲੋਕ ਆ ਕੇ ਉਹਨਾਂ ਦੀਆਂ ਵੋਟਾਂ ਬਣਾ ਕੇ ਪੰਜ ਪੰਜ ਚਾਰ ਸਾਲ ਦੇ ਆਏ ਆ, ਉਹਨਾਂ ਦੀਆਂ ਦੇਖੋ ਕੋਠੀਆਂ ਪਾਈਆਂ ਪਈਆਂ।